ਅੱਜ ਅਸੀਂ ਤਿੰਨ ਕਮੇਟੀਆਂ ਨੋਟੀਫਾਈ ਕਰਤੀਆਂ। ਪਹਿਲੀਆਂ ਤਿੰਨ ਜਿਹੜੀਆਂ ਕਮੇਟੀਆਂ ਹੈ, ਉਹ ਤਿੰਨੋਂ ਟੈਕਸਟਾਈਲ ਰਿਲੇਟਡ ਹੈ। ਟੈਕਸਟਾਈਲ ਇੱਕ ਇਸ ਤਰ੍ਹਾਂ ਦੀ ਇੰਡਸਟਰੀ ਹੈ ਜਿਹੜੀ ਸਭ ਤੋਂ ਵੱਧ ਰੋਜ਼ਗਾਰ Punjab 'ਚ ਦਿੰਦੀ ਹੈ ਔਰ ਸਭ ਤੋਂ ਜ਼ਿਆਦਾ ਇਨਵੈਸਟਮੈਂਟ ਇਸ ਇੰਡਸਟਰੀ ਦੀ Punjab 'ਚ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਇਨਵੈਸਟਮੈਂਟ ਵੀ ਹੋਰ ਆਵੇ ਤੇ ਇਹਦੇ ਵਿੱਚ ਰੋਜ਼ਗਾਰ ਵੀ ਉਹਦੇ ਨਾਲ ਵਧੇ। ਇਹ ਜਿਹੜੀਆਂ ਤਿੰਨ ਕਮੇਟੀਆਂ ਅਸੀਂ ਬਣਾਈਆਂ, ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਦਿੰਦਾ। ਸ਼੍ਰੀਪਾਲ ਓਸਵਾਲ ਜੀ, ਜਿਹੜੇ ਵਰਧਮਾਨ ਟੈਕਸਟਾਈਲਸ ਦੇ ਹੈਗੇ ਆ ਚੇਅਰਮੈਨ, ਉਹਨਾਂ ਨੂੰ ਪਹਿਲੀ ਕਮੇਟੀ ਦਾ ਚੇਅਰਮੈਨ ਬਣਾਇਆ। ਸੰਦੀਪ ਜੈਨ ਮੌਂਟੇ ਕਾਰਲੋ ਤੋਂ, ਇਹ ਉਹਨਾਂ ਦੇ ਡਾਇਰੈਕਟਰ ਹੈ, ਉਹਨਾਂ ਨੂੰ ਦੂਜੀ ਕਮੇਟੀ ਦਾ ਬਣਾਇਆ ਜਿਹੜੀ ਕਿ ਅਪੈਰਲ ਦੀ ਹੈ। ਸ਼੍ਰੀਪਾਲ ਜੀ ਨੂੰ ਬਣਾਇਆ ਸਪਿਨਿੰਗ ਤੇ ਵੀਵਿੰਗ ਦਾ ਤੇ ਸੰਦੀਪ ਜੈਨ ਨੂੰ ਅਪੈਰਲ ਦਾ। ਮੌਂਟੇ ਕਾਰਲੋ ਇੱਕ one of the largest apparel player ਹੈ ਇੰਡੀਆ 'ਚ। ਔਰ ਤੀਜੀ ਜਿਹੜੀ ਹੈਗੀ ਹੈ ਡਾਈਂਗ ਐਂਡ ਫਿਨਿਸ਼ਿੰਗ, ਉਹਦੇ ਵਿੱਚ ਰਜਨੀਸ਼ ਗੁਪਤਾ ਹੈਗੇ, ਜਿਹੜੇ ਕਿ ਬੜੇ ਐਕਟਿਵ ਹੈ ਡਾਈਂਗ ਇੰਡਸਟਰੀ ਨੂੰ ਲੈ ਕੇ, ਉਹਨਾਂ ਦੇ ਮੁੱਦੇ ਚੁੱਕਣ ਲਈ, ਬਾਲਾਜੀ ਡਾਈਂਗ ਤੋਂ ਹੈ, ਉਹਨਾਂ ਨੂੰ ਬਣਾਇਆ। ਇਹ ਤਿੰਨ ਕਮੇਟੀਆਂ ਹੈਗੀਆਂ, ਇਹਨਾਂ ਦੀ ਮੈਂਬਰਸ ਦੀ ਵੀ ਲਿਸਟ ਹੈ। ਜੇ ਕਹੋ ਤਾਂ ਮੈਂ, ਸੌਰੀ, ਜੇ ਕਹੋ ਤਾਂ ਮੈਂ ਪੜ੍ਹ ਦਿੰਦਾ ਹੈ। ਜਿਹੜੀ ਸਪਿਨਿੰਗ ਐਂਡ ਵੀਵਿੰਗ ਦੀ ਹੈਗੀ, ਸ਼੍ਰੀਪਾਲ ਜੀ ਚੇਅਰਮੈਨ ਹੈ, ਅਭਿਸ਼ੇਕ ਗੁਪਤਾ ਟਰਾਈਡੈਂਟ ਤੋਂ, ਅਮਿਤ ਜੈਨ ਸ਼ਿੰਗੋਰਾ ਟੈਕਸਟਾਈਲ, ਅਮਿਤ ਥਾਪਰ, ਇਹ ਹੈਗੇ ਸੀਆਈਆਈ ਨਾਰਥ ਦੇ, ਬਸ ਇਹਨਾਂ ਦੀ ਗੰਗਾ ਐਕਰੋ ਵੂਲ ਵੀ ਹੈ। ਕੇ ਕੇ ਸ਼ਰਮਾ ਅੰਮ੍ਰਿਤਸਰ ਟੈਕਸਟਾਈਲਸ ਤੋਂ, ਕਮਲ ਡਾਲਮੀਆ ਨਵਨੀਤ ਸਿੰਥੈਟਿਕ, ਪ੍ਰਿਯੰਕਾ ਗੋਇਲ, ਇਹ ਵੀ ਅੰਮ੍ਰਿਤਸਰ ਤੋਂ ਹੈ, ਰਵਿੰਦਰ ਖੰਨਾ ਤਾਰਪੈਕਸ ਵੂਲ, ਸਚਿਨ ਖੰਨਾ, ਸੰਭਵ ਓਸਵਾਲ ਨਾਹਰ ਸਪਿਨਿੰਗ ਮਿਲ ਤੋਂ, ਸਿਧਾਰਥ ਖੰਨਾ ਅਰੀਸੁਦਾਨਾ ਇੰਡਸਟਰੀਜ਼ ਤੋਂ। ਇਹ ਹੈਗੀ ਸਪਿਨਿੰਗ ਐਂਡ ਵੀਵਿੰਗ। ਹਰ ਕਮੇਟੀ ਵਿੱਚ ਅਸੀਂ ਇੱਕ ADC ਨੂੰ ਐਜ਼ ਮੈਂਬਰ ਸੈਕਟਰੀ ਬਣਾਇਆ। ਇਹ ਤਿੰਨੋਂ ਕਮੇਟੀਆਂ ਦਾ ਇੱਕ ADC ਨੂੰ ਜਿਹੜਾ ਅਸੀਂ ਮੈਂਬਰ ਸੈਕਟਰੀ ਬਣਾਵਾਂਗੇ, ਇੱਕ ADC ਨੂੰ ਤਿੰਨ ਕਮੇਟੀਆਂ ਤੋਂ ਜ਼ਿਆਦਾ ਨਹੀਂ ਦੇਵਾਂਗੇ। ਇਹ ਅੱਜ ਜਿਹੜੀਆਂ ਤਿੰਨੋਂ ਕਮੇਟੀਆਂ ਹੈਗੀਆਂ, ਕਿਉਂਕਿ ਟੈਕਸਟਾਈਲ ਜ਼ਿਆਦਾ ਲੁਧਿਆਣੇ ਆ ਔਰ ਲੁਧਿਆਣੇ ਵਿੱਚ ਹੀ ਮਤਲਬ ਕਿ ਇਹਨਾਂ ਦੇ ਜਿਹੜੇ ਤਿੰਨੋਂ ਚੇਅਰਮੈਨ ਆ, ਉਹ ਲੁਧਿਆਣੇ ਤੋਂ ਹੈਗੇ ਆ। ਸੋ ADC general ਲੁਧਿਆਣੇ ਨੂੰ ਇਹ ਤਿੰਨ ਕਮੇਟੀਆਂ 'ਚ ਮੈਂਬਰ ਸੈਕਟਰੀ ਬਣਾਇਆ ਗਿਆ। ਉਹਨਾਂ ਦਾ ਕੰਮ ਇਹ ਹੋਏਗਾ ਕਿ ਇਹਨਾਂ ਨਾਲ ਕੋਆਰਡੀਨੇਟ ਕਰਨਾ, ਮੀਟਿੰਗਾਂ ਰੱਖਣੀਆਂ, ਮਿੰਟ ਡਰਾਫਟ ਕਰਨੇ ਔਰ ਉਹਨਾਂ ਦੇ ਫਰਦਰ ਜਿਹੜੇ ਸਾਡੇ ਜਨਰਲ ਮੈਨੇਜਰ ਹੈਗੇ ਉਹ ਵੀ ਇਹਨਾਂ ਨੂੰ ਅਸਿਸਟ ਕਰਨਗੇ ਡਿਸਟ੍ਰਿਕਟ ਇੰਡਸਟਰੀ ਸੈਂਟਰ ਦੇ ਇਹਨਾਂ ਨੂੰ, ADC ਸਾਹਿਬ ਨੂੰ। ਔਰ ਅਸੀਂ ਇੱਕ ਰਿਕੁਐਸਟ ਕੀਤੀ ਹੈ ਇਹਦੇ ਵਿੱਚ ਸਾਰੀ ਕਮੇਟੀਜ਼ ਨੂੰ ਕਿ 1 ਅਕਤੂਬਰ ਤੱਕ ਸਾਨੂੰ ਆਪਣੇ ਸੁਜੈਸ਼ਨਸ ਦੇ ਦਿਓ। ਇਹ ਜਿੰਨੀਆਂ ਵੀ ਕਮੇਟੀਆਂ, ਅਸੀਂ ਤੁਹਾਨੂੰ ਬੈਚਿਸ ਵਿੱਚ ਕਮੇਟੀਆਂ ਦੇਈ ਜਾਵਾਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਪਤਾ ਲੱਗ ਰਿਹਾ, ਜਿੰਨਾ ਅਸੀਂ ਮੈਂਬਰਸ ਸਿਲੈਕਟ ਕਰ ਰਹੇ ਹਾਂ, ਮੈਂਬਰਸ ਨੂੰ ਪੁੱਛ ਰਹੇ ਹਾਂ, ਚੇਅਰਮੈਨ ਸਿਲੈਕਟ ਕਰ ਰਹੇ ਹਾਂ, ਇਹ ਅਰਾਊਂਡ 5 ਬੈਚਿਸ ਵਿੱਚ ਅਸੀਂ ਸਾਰੀਆਂ ਕਮੇਟੀ ਇਹ ਅਨਾਉਂਸ ਕਰ ਦਾਂਗੇ। ਜਿਹੜੀ ਹੁਣ ਦੂਜੀ ਕਮੇਟੀ ਹੈ ਅਪੈਰਲ, ਅਪੈਰਲ ਵਿੱਚ ਸੰਦੀਪ ਜੈਨ ਚੇਅਰਮੈਨ ਹੈ ਮੌਂਟੇ ਕਾਰਲੋ ਤੋਂ। ਹੋਰ ਮੈਂਬਰ ਹੈਗੇ ਹਰਭਜਨ ਸਿੰਘ, ਮਹੇਸ਼ ਖੰਨਾ, ਇਹ ਮਹੇਸ਼ ਖੰਨਾ ਦੀ ਸ਼ਕਤੀ ਕਾਰਪੋਰੇਸ਼ਨ ਹੈ, ਮਨਦੀਪ ਦੂਆ KG exports, Manish Awasthi sports king, Saurabh Kejriwal Subhash Polytex, Sudhir Kumar Jain, Jain international ਹੈ ਇਹਨਾਂ ਦੀ, ਉਜਵਲ ਗਰਗ, ਗਰਗ ਅਕ੍ਰਿਲਿਕਸ ਤੋਂ, ਵਰੁਣ ਮਿੱਤਲ ਕੁੱਦੂ ਨਿਟਵੇਅਰ, ਵਿਨੋਦ ਥਾਪਰ, ਇਹ ਨਿਟਵੇਅਰ ਕਲੱਬ ਤੋਂ ਹੈਗੇ ਲੁਧਿਆਣੇ ਤੋਂ, ਤੇ ਯੁਵਰਾਜ ਅਰੋੜਾ, ਇਹ ਜਿਹੜਾ ਆਕਟੇਵ ਅਪੈਰਲ ਹੈ, ਬੜਾ ਫੇਮਸ ਬ੍ਰਾਂਡ ਹੈ, ਇਹ ਉਹ ਹੈਗੇ। ਇਹ ਹੈਗੀ ਅਪੈਰਲ ਦੀ। ਤੀਜੀ ਕਮੇਟੀ ਜਿਹੜੀ ਡਾਈਂਗ ਐਂਡ ਫਿਨਿਸ਼ਿੰਗ ਦੀ ਹੈ, ਉਹਦੇ ਚ ਰਜਨੀਸ਼ ਗੁਪਤਾ ਚੇਅਰਮੈਨ ਹੈ, ਅਭਿਨਵ ਓਸਵਾਲ ਨਾਹਰ ਇੰਡਸਟਰੀਅਲ ਐਂਟਰਪ੍ਰਾਈਜ਼ਸ ਤੋਂ, ਅਸ਼ੋਕ ਮੱਕੜ Punjab ਡਾਇਰਸ ਐਸੋਸੀਏਸ਼ਨ ਤੋਂ, ਬੌਬੀ ਜਿੰਦਲ ਸ਼੍ਰੀ ਬਾਲਾਜੀ ਪ੍ਰੋਸੈਸਰਸ ਤੋਂ, DC Chawla Rosie woollen hosiery, DK Rampal, Mandeep Singh Punjab dyeing association, ਇਹ ਹੋਰ ਹੈ, ਰਾਹੁਲ ਵਰਮਾ ਗੁਲਾਬ ਡਾਈਂਗ ਤੋਂ, ਸੰਚਿਤ ਸੂਦ ਓਰੀਐਂਟਲ ਟੈਕਸਟਾਈਲ ਤੋਂ, ਸੁਭਾਂਸ਼ੂ ਗੁਪਤਾ ਓਮ ਪ੍ਰੋਸੈਸਰ ਤੋਂ, ਸੁਭਾਸ਼ ਸੈਣੀ ਬਹਾਦਰ ਕੇ ਡਾਈਂਗ ਐਸੋਸੀਏਸ਼ਨ ਤੋਂ ਹੈਗੇ ਆ। ਇਹ ਜਿਹੜੀ ਕਮੇਟੀ ਦਾ ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ, ਅੱਜ ਦੁਬਾਰਾ ਬਰੀਫ ਕਰ ਦਿੰਦਾ। ਜਿਹੜਾ ਅਸੀਂ ਉਹਦੇ ਵਿੱਚ ਲਿਖਿਆ ਗਿਆ, ਇਹਨਾਂ ਦਾ ਕੋਰ ਟਾਸਕ ਇਹ ਹੈ ਕਿ ਗਵਰਨਮੈਂਟ ਨੂੰ ਦੱਸਣ ਉਹ ਇੰਡਸਟਰੀ ਰਿਲੇਟਡ ਉਹਨਾਂ ਨੂੰ ਕੀ ਚੇਂਜਸ ਚਾਹੀਦੀਆਂ, ਐਗਜ਼ਿਸਟਿੰਗ ਇੰਡਸਟਰੀ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ ਤੇ ਫਰਦਰ ਇਨਵੈਸਟਮੈਂਟ ਲਿਆਉਣ ਲਈ ਕੀ ਸਾਨੂੰ ਸਟੈਪਸ ਚੁੱਕਣੇ ਚਾਹੀਦੇ ਆ, ਤਾਂ ਕਿ ਹਰੇਕ ਸੈਕਟਰ ਵਿੱਚ ਹੋਰ ਇਨਵੈਸਟਮੈਂਟ ਸਾਡੇ ਸੂਬੇ 'ਚ ਆਵੇ, ਤਾਂ ਕਿ ਇੱਥੇ ਰੋਜ਼ਗਾਰ ਵੀ ਵਧੇ, ਟੈਕਸ ਕਲੈਕਸ਼ਨ ਵਧੇ, ਤਰੱਕੀ ਹੋਵੇ। ਅਸੀਂ 1 ਅਕਤੂਬਰ ਤੋਂ ਬਾਅਦ ਇਹਦਾ ਪ੍ਰੋਸੈਸ ਚਾਲੂ ਕਰ ਦਾਂਗੇ। ਨਾਲ ਦੀ ਨਾਲ ਅਸੀਂ ਮਿੰਟਸ ਲਈ ਜਾਵਾਂਗੇ ਮੀਟਿੰਗ ਦੇ ਔਰ ਇਹਨਾਂ ਨੂੰ ਸਾਰਿਆਂ ਨੂੰ ਕੰਪਾਈਲ ਕਰਕੇ ਇੱਕ ਇਸ ਤਰ੍ਹਾਂ ਦੀ ਪਾਲਿਸੀ ਅਸੀਂ ਬਣਾਵਾਂਗੇ ਜਾਂ ਇਸ ਤਰ੍ਹਾਂ ਦੀ ਇੱਕ ਜੋ ਵੀ ਸਟੈਪਸ ਚੁੱਕਾਂਗੇ ਕਿ ਵਨ ਆਫ ਇਟਸ ਕਾਈਂਡ ਇਹ ਪੂਰੇ ਨੇਸ਼ਨ 'ਚ ਹੋਣਗੇ। ਇਹ ਜੋ ਵੀ ਉਪਰਾਲਾ ਹੋ ਰਿਹਾ, ਇਹ ਅੰਡਰ ਦੀ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਬੜੇ ਕਾਬਲ ਅਫਸਰ ਸਹਿਬਾਨ ਕਮਲ ਕਿਸ਼ੋਰ ਯਾਦਵ, ਸਾਡੇ ਪ੍ਰਿੰਸੀਪਲ ਸੈਕਟਰੀ ਸੁਰਭੀ ਮਲਕ ਔਰ ਅਮਿਤ ਦਾਖਾ, ਇਹ ਤਿੰਨੋਂ ਐਕਟਿਵਲੀ ਇਨਵੋਲਵਡ ਹੈ ਇਹ ਸਾਰੇ ਪ੍ਰੋਸੈਸ ਵਿੱਚ। ਹੋਰ ਦੱਸੋ ਜੀ, ਕੋਈ ਸਵਾਲ ਕਿਸੇ ਦਾ?
ਅਰੋੜਾ ਸਾਹਿਬ, 2022 ਵਿੱਚ ਪਾਲਿਸੀ ਆਈ ਸੀ, industrial policy, and that was for 5 years. ਕੀ ਹੋਇਆ ਉਸ existing policy the? What were the loopholes and what were the deficiency in that policy ਕਿ within 3 year ਤੁਹਾਨੂੰ ਫਿਰ ਤੋਂ ਪਾਲਿਸੀ ਰਿਪੀਟ ਕਰਨੀ ਪਈ?
ਦੇਖੋ, ਅਸੀਂ ਰਿਪੀਟ ਕੁਝ ਨਹੀਂ ਕਰ ਰਹੇ। ਅਸੀਂ ਇੰਡਸਟਰੀ ਤੋਂ ਸੁਜੈਸ਼ਨਸ ਲੈ ਕੇ ਜੋ ਕੁਝ ਉਹਦੇ ਵਿੱਚ ਐਡ ਕਰ ਸਕਦੇ ਆ ਜਾਂ ਜੇ ਕੋਈ ਨਵੀਂ ਡਰਾਫਟ ਕਰਨੀ ਆ, ਕਰ ਰਹੇ ਆ। ਦੇਖੋ, ਵਰਲਡ ਬੜੀ ਜਲਦੀ ਚੇਂਜ ਹੋ ਰਿਹਾ, ਰਿਕੁਆਇਰਮੈਂਟਸ ਇੰਡਸਟਰੀ ਦੀਆਂ ਤੁਹਾਨੂੰ ਪਤਾ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਆ ਰਿਹਾ, ਕਈ ਚੀਜ਼ਾਂ ਆ ਰਹੀਆਂ। ਮਤਲਬ ਕਿ ਅਸੀਂ ਇੰਡਸਟਰੀ ਤੋਂ ਚਾਹੁੰਦੇ ਆ ਵੀ ਟਾਈਮ ਦੇ ਨਾਲ ਅਸੀਂ ਚੇਂਜ ਕਰੀ ਜਾਈਏ। ਕੋਈ ਇਹ ਨਹੀਂ ਵੀ ਅਸੀਂ 22 ਵਿੱਚ ਇੱਕ ਪਾਲਿਸੀ ਲੈ ਆਏ ਤੇ ਉਹ ਪਾਲਿਸੀ ਵੀ ਸਕਸੈਸਫੁਲ ਰਹੀ, ਉਹ ਵੀ ਪਾਲਿਸੀ ਕਈਆਂ ਨੇ ਅਡਾਪਟ ਕੀਤੀ। ਬਟ we want ਕਿ ਜਿੰਨੀ ਵੱਧ ਤੋਂ ਵੱਧ ਇਨਵੈਸਟਮੈਂਟ ਆਪਣੇ ਸੂਬੇ 'ਚ ਆਵੇ ਔਰ ਉਹਦੇ ਲਈ ਜੋ ਕੁਝ ਸਾਨੂੰ ਕਰਨਾ ਪਏਗਾ, ਅਸੀਂ ਕਰਾਂਗੇ। ਔਰ ਇਸ ਤਰ੍ਹਾਂ ਕਦੀ ਇੰਡਸਟਰੀ ਸਪੈਸੀਫਿਕ ਨਹੀਂ ਡਿਟੇਲ ਕਦੀ ਮੰਗੀ ਗਈ ਸੀ। ਜਦੋਂ ਵੀ ਇਹ ਪਾਲਿਸੀਆਂ ਬਣਦੀਆਂ ਸੀ, ਇਹ ਅਸੀਂ ਆਪ ਬਣਾ ਲਈਦੀਆਂ ਸੀ ਜਾਂ ਜੇ ਲਿੱਤੀ ਵੀ ਐਡਵਾਈਸ ਐਸੋਸੀਏਸ਼ਨਾਂ ਤੋਂ। ਕੀ ਹੁੰਦਾ, ਇੱਕ ਐਸੋਸੀਏਸ਼ਨ 'ਚ 12 ਇੰਡਸਟਰੀਆਂ ਹੁੰਦੀਆਂ।
That's cluster wise.
ਹੁਣ ਹੁਣ ਕਿਹਨੂੰ ਕਿਹੜੀ ਸੂਟ ਕਰਦੀ ਆ, ਅਸੀਂ ਇੰਡੀਵਿਜੂਅਲ ਕਰਕੇ, ਮਤਲਬ ਕਿ ਇੰਡੀਵਿਜੂਅਲ ਕਮੇਟੀਆਂ ਬਣਾ ਕੇ ਸੋ ਚਾਹ ਰਹੇ ਆ ਔਰ ਜਿਹੜੇ ਇੰਡਸਟਰੀ ਦੇ ਲੀਡਰ ਹੈ, ਅਸੀਂ ਉਹਨਾਂ ਨੂੰ ਇਨਵੋਲਵ ਕਰ ਰਹੇ ਹਾਂ।
So focus area is on manufacturing sector?
ਨਹੀਂ ਜੀ ਨਹੀਂ, ਇਹਦੇ ਉਹ ਆਉਣ ਵਾਲੀਆਂ ਕਮੇਟੀਆਂ ਵਿੱਚ ਮਤਲਬ ਕਿ ਸਭ ਕੁਝ ਹੋਏਗਾ।
I saw the committee. There are 22 committees.
ਨੋ, 24 ਅਸੀਂ ਕਰਤੀਆਂ, ਕਿਉਂਕਿ ਟੈਕਸਟਾਈਲ ਵਿੱਚ ਤਿੰਨ ਕਰਤੀਆਂ ਜਿਹੜੀਆਂ ਅੱਜ ਕੀਤੀਆਂ। ਉਹ ਟੈਕਸਟਾਈਲ ਨੂੰ ਅਸੀਂ ਇੱਕ ਲੈ ਰਹੇ ਸੀਗੇ, ਕਿਉਂਕਿ ਟੈਕਸਟਾਈਲ 'ਚ ਦੋ ਹੋਰ ਵਧਾਤੀਆਂ, 24 ਹੋ ਗਈਆਂ।
Okay.
Arora ਸਾਹਿਬ, ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ ਦੂਜੇ
ਅਰੋੜਾ ਸਾਹਿਬ, ਜਿਹੜੀਆਂ ਤੁਸੀਂ
ਇੱਕ ਇਹ ਇੱਕ
ਸੂਬਿਆਂ ਦੇ ਵਿੱਚ, ਇੱਕ ਮਿੰਟ, ਇੱਕ ਮਿੰਟ ਸ਼ਿਵਰ ਜੀ,
ਇੱਕ ਮਿੰਟ, ਜਿਹੜੀਆਂ ਤੁਸੀਂ
ਹਾਂਜੀ, ਪਹਿਲਾਂ।
ਜਿਹੜੀਆਂ ਬਾਹਰ ਜਾ ਰਹੀਆਂ ਨੇ ਇੰਡਸਟਰੀਜ਼ ਦੂਜੇ ਸੂਬਿਆਂ 'ਚ, ਇੱਕ ਇਹ ਵੀ ਜ਼ਰੂਰਤ ਹੈ ਕਿ ਇੱਥੇ ਛੋਟੀਆਂ ਇੰਡਸਟਰੀਜ਼ ਬਣਾਈਆਂ ਜਾਣ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਦੋ ਸਵਾਲ ਬਣਦੇ ਆ, ਰੋਕਣ ਲਈ ਕੀ ਕਰੋਗੇ, ਬਾਹਰ ਨਾ ਜਾਵੇ ਇੰਡਸਟਰੀ, ਛੋਟੀ ਇੰਡਸਟਰੀ ਇੱਥੇ ਕਿਵੇਂ ਲਗਾਓਗੇ?
ਸਰਦਾਰ ਸਾਹਿਬ, ਇੱਕ ਤਾਂ ਮੈਂ ਪਹਿਲਾਂ ਵੀ ਮੈਨੂੰ ਕਿਸੇ ਨੇ ਇਹ ਸਵਾਲ ਕੀਤਾ ਸੀਗਾ, ਮੈਂ ਜਵਾਬ ਦਿੱਤਾ ਸੀਗਾ। ਆਪਾਂ ਕਹਿੰਦੇ ਆ ਬਾਹਰ ਜਾ ਰਹੀਆਂ, ਬਾਹਰ ਕੋਈ ਇੰਡਸਟਰੀ ਨਹੀਂ ਜਾ ਰਹੀ। ਬਾਹਰ ਜਾਣ ਦਾ ਤਾਂ ਮਤਲਬ ਇਹ ਹੁੰਦਾ ਵੀ ਇੱਥੋਂ ਬੰਦ ਕਰਕੇ ਬਾਹਰ ਜਾ ਰਹੀਆਂ। ਦੇਖੋ, ਕੋਈ ਵੱਡਾ ਇੰਡਸਟਰੀਅਲ ਹਾਊਸ ਹੈ, ਉਹਨੇ ਐਕਸਪੈਂਸ਼ਨ ਕਰਨੀ ਹੈ ਬਾਹਰ, ਉਹ ਚਲੇ ਜਾਂਦੇ ਆ ਕਿਉਂ ਰਾਅ ਮਟੀਰੀਅਲ ਲਈ, ਪੋਰਟ ਦੀ ਅਸੈਸ ਲਈ। ਹੋਰ ਬਾਹਰ ਕੋਈ ਇੰਡਸਟਰੀ ਨਹੀਂ। ਅਸੀਂ ਤਾਂ ਬਾਹਰੋਂ ਹੁਣ ਲੈ ਕੇ ਆਣੇ ਆ ਨਵੇਂ ਇੰਡਸਟਰੀਅਲ ਹਾਊਸ ਕਿ ਉਹ ਆਪਣੇ ਐਕਸਪੈਂਸ਼ਨ ਪਲਾਨਸ ਇੱਥੇ ਕਰਨ। ਹੁਣ ਟਾਟਾ, ਇੱਕ ਇੱਕ ਮਿੰਟ, ਹੁਣ ਤੁਸੀਂ ਸਵਾਲ, ਇੱਕ ਸੈਕਿੰਡ ਮੈਨੂੰ, let me complete please.
ਸਰ, ਤੁਹਾਡੀ ਪਾਰਟੀ ਵੀ ਰੌਲਾ ਪਾਉਂਦੀ ਸੀ।
ਟਾਟਾ ਸਟੀਲ ਇੱਥੇ ਆਈ, ਇੱਕ ਆਹ ਹੋਰ ਟੈਕਸਟਾਈਲ ਦਾ ਬੜਾ ਵੱਡਾ ਯੂਨਿਟ ਇੱਥੇ ਆ ਰਿਹਾ। ਇਹ ਪਹਿਲਾਂ ਇਹਨਾਂ ਕੋਲ ਬਾਹਰ ਸੀਗੇ, ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉੱਥੋਂ ਮੂਵ ਹੋ ਕੇ ਇੱਥੇ ਆ ਰਹੇ, ਉਹ ਆਪਣੀਆਂ ਐਕਸਪੈਂਸ਼ਨ ਇੱਥੇ ਲਿਆ ਰਹੇ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਜਮਸ਼ੇਦਪੁਰ ਤੋਂ ਮੂਵ ਹੋ ਗਏ ਜੀ, ਮੂਵ ਨਹੀਂ ਹੋਏ। ਜਿਹੜੇ ਇੰਡਸਟਰੀਅਲ ਹਾਊਸ ਹੁੰਦੇ, ਉਹਨਾਂ ਨੂੰ ਹਰ ਜਗ੍ਹਾ ਦੀ, how they want, in which state they want to be. ਔਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ, ਤੁਹਾਨੂੰ ਡਿਟੇਲ ਤਾਂ ਬਾਅਦ ਚ ਦੇ ਦਾਂਗੇ। ਇਹ ਬੜੀ ਜਲਦੀ ਤੁਹਾਨੂੰ ਇਹੋ ਜਿਹੇ ਯੂਨਿਟ ਜਿਹੜੇ Punjab ਦੇ ਹੈਗੇ ਆ ਔਰ ਉਹਨਾਂ ਨੇ ਮੈਨੂੰ ਕਮਿਟ ਕਰਤਾ, ਕੋਈ 5000 ਕਰੋੜ ਰੁਪਏ ਦੀ ਇਨਵੈਸਟਮੈਂਟ ਤੁਹਾਨੂੰ ਅਸੀਂ ਜਲਦੀ ਡਿਟੇਲ ਦੇ ਨਾਲ ਦਵਾਂਗੇ। ਉਹ ਆਪਣੇ Punjabi ਆ, ਇਹ ਆਲਰੇਡੀ ਐਗਜ਼ਿਸਟਿੰਗ ਇੰਡਸਟਰੀਲਿਸਟ ਹੈ।
ਅਰੋੜਾ ਸਾਹਿਬ, ਤੁਸੀਂ ਜਿਹੜੀਆਂ ਤਿੰਨ ਕਮੇਟੀਆਂ ਬਣਾਈਆਂ, ਹੋਰ ਵੀ ਬਣਾਉਣੀਆਂ, ਇਹਦੇ ਵਿੱਚ ਜਿਹੜੇ ਚੇਅਰਮੈਨ ਆ ਜਾਂ ਮੈਂਬਰ ਆ, ਸਾਰੇ ਉਹ ਕੰਪਨੀਆਂ ਦੇ ਮਾਲਕ ਜਾਂ ਬੋਰਡ ਆਫ ਡਾਇਰੈਕਟਰ ਨੂੰ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਹੈ। ਜਿਹੜੇ ਉਹਨਾਂ ਦੇ ਇੰਪਲਾਈ ਨੇ, ਮਜ਼ਦੂਰ ਨੇ, ਉਹਨਾਂ ਦਾ ਵੀ ਬਹੁਤ ਰੋਲ ਹੁੰਦਾ ਹੈ ਕਿਸੇ ਵੀ ਇੰਡਸਟਰੀ ਨੂੰ, ਕਿਸੇ ਵੀ ਕਾਰੋਬਾਰ ਨੂੰ ਅੱਗੇ ਲਿਜਾਣ ਵਿੱਚ। ਕੀ ਸਰਕਾਰ ਦੀ ਜਾਂ ਤੁਹਾਡੀ ਅਜਿਹੀ ਪ੍ਰਪੋਜ਼ਲ ਹੈਗਾ ਵੀ ਉਹਨਾਂ ਕਮੇਟੀਆਂ ਦੇ ਵਿੱਚ ਉਹਨਾਂ ਦੀ ਗਿਣਤੀ ਦੇ ਮੁਤਾਬਕ ਜਿਹੜੇ ਮਜ਼ਦੂਰ ਨੇ ਜਾਂ ਇੰਪਲਾਈ ਨੇ, ਉਹਨਾਂ ਨੂੰ ਵੀ ਸੁਝਾਅ ਦੇਣ ਵਾਸਤੇ ਸ਼ਾਮਿਲ ਕੀਤਾ ਜਾ ਸਕਦਾ ਹੈ?
ਦੇਖੋ, ਇਹ ਜਿਹੜੇ EMPLOYEES ਹੈਗੇ ਆ, ਇਹਨਾਂ ਵਿੱਚ ਕੋਈ ਹੋ ਸਕਦੇ ਵੀ ਇੰਡਸਟਰੀ ਵਾਲਿਆਂ ਨੇ ਸਾਨੂੰ ਜਿਹੜੇ ਨਾਮ ਦਿੱਤੇ, ਉਹਨਾਂ ਨੇ ਆਪਣੇ CEOs ਦੇ ਦਿੱਤੇ ਆ, ਆਪਣੇ GMs ਦੇ ਦਿੱਤੇ ਹੈਗੇ ਆ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਹੀ ਮਾਲਕ ਹੈ ਔਰ ਪਬਲਿਕ ਲਿਮਟਿਡ ਕੰਪਨੀ 'ਚ ਤੁਹਾਨੂੰ ਪਤਾ ਹੈ ਕੋਈ ਵੀ ਮਾਲਕ ਨਹੀਂ ਹੁੰਦਾ, ਸਾਰੇ ਹੀ EMPLOYEE ਹੈ। ਚੇਅਰਮੈਨ ਵੀ EMPLOYEE ਹੈ, ਮੈਨੇਜਿੰਗ ਡਾਇਰੈਕਟਰ ਵੀ EMPLOYEE ਹੈ, ਡਾਇਰੈਕਟਰ ਵੀ EMPLOYEE ਹੈ। ਅਸੀਂ ਕੰਪਨੀਆਂ ਤੋਂ ਨਾਮ ਪੁੱਛਦੇ ਹਾਂ, ਜੋ ਉਹਨਾਂ ਨੇ ਨਾਮ ਦਿੱਤਾ ਉਹ ਅਸੀਂ ਐਂਟਰ ਕੀਤਾ ਹੈਗਾ ਤੇ we are taking from the companies who are there. ਜੇ ਉਹਨਾਂ ਨੇ ਕੋਈ ਹੋਰ ਨਾਮ ਦੇਣਾ, ਦੇ ਦੇਣ। ਬਾਕੀ ਜੇ ਕੋਈ ਲੇਬਰ ਰਿਗਾਰਡਿੰਗ ਇਸ਼ੂ ਆ, ਉਹ ਮਿਨਿਸਟਰੀ ਅਲੱਗ ਹੈ, ਉਹਨਾਂ ਨੇ ਅਲੱਗ ਆਪਣੀਆਂ ਕਮੇਟੀਆਂ ਬਣਾਉਣੀਆਂ। ਇਹ ਜਿਹੜੀਆਂ ਕਮੇਟੀਆਂ ਬਣ ਰਹੀਆਂ, ਜ਼ਿਆਦਾ ਇਨਵੈਸਟਮੈਂਟ ਲਈ ਆ। ਹਾਂਜੀ।
ਮੰਤਰੀ ਸਾਹਿਬ, ਬੀਤੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਬੰਬੇ, ਮੁੰਬਈ ਵਾਲੇ ਪਾਸੇ ਵੀ ਗਏ ਸੀਗੇ, ਉੱਥੋਂ ਇੰਡਸਟਰੀਜ਼ ਲਿਆਉਣ ਦੀ ਗੱਲ ਕੀਤੀ ਸੀਗੀ। ਸਾਊਥ ਵਾਲੇ ਪਾਸੇ ਵੀ ਗਏ ਸੀਗੇ, ਉੱਥੋਂ ਇੰਡਸਟਰੀਜ਼ ਨੂੰ ਐਕਸਪੈਂਸ਼ਨ Punjab 'ਚ ਲਿਆਉਣ ਦੀ ਗੱਲ ਕੀਤੀ ਸੀ। ਉਸ ਵਕਤ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਇੱਕ ਵੱਡੀ ਲੈਵਲ ਦੀ ਇੰਡਸਟਰੀਜ਼ ਜਿਹੜੀ ਨਾ Punjab 'ਚ ਲਿਆਂਦੀਆਂ ਜਾਣਗੀਆਂ, ਪਰ ਹਾਲੇ ਤੱਕ ਉਹਨਾਂ ਇਨਵੈਸਟਮੈਂਟਸ ਦੇ ਵਿੱਚ ਕੋਈ ਵਾਧਾ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕੀ ਉਹਨਾਂ ਨਾਲ ਜਿਹੜੀਆਂ ਗੱਲਾਂ ਹੋਈਆਂ ਸੀਗੀਆਂ, ਉਸ ਤੇ ਖਰੀ ਨਹੀਂ ਉਤਰ ਪਾ ਰਹੀ ਸਰਕਾਰ, ਜਾਂ ਫਿਰ ਕੁਝ ਉਹਨਾਂ ਦੀਆਂ ਕੋਈ ਟਰਮਸ ਐਂਡ ਕੰਡੀਸ਼ਨਸ ਇਦਾਂ ਦੀਆਂ ਹੈਗੀਆਂ ਨੇ ਜਿਹੜੀਆਂ ਇੱਥੇ ਉਹ ਪੂਰੀਆਂ ਨਹੀਂ ਹੋ ਪਾ ਰਹੀਆਂ?
ਨਹੀਂ, ਇਹ ਦੇਖੋ ਜੀ, ਪਿਛਲੇ 3 ਸਾਲਾਂ 'ਚ ਕਾਫੀ ਇਨਵੈਸਟਮੈਂਟ ਆਈ ਹੈ। ਮੇਰੇ ਕੋਲ ਹੁਣ ਮੈਂ ਉਹ ਪੂਰੀ ਨੈਕਸਟ ਜਿਹੜੀ ਪੀਸੀ ਹੋਏਗੀ, ਉਹਦੇ ਵਿੱਚ ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ। ਬਾਹਰੋਂ ਇਨਵੈਸਟਰ ਆਏ ਆ, ਪਰ ਹੁਣ ਅਸੀਂ ਫੇਰ ਦੁਬਾਰਾ ਜਾਵਾਂਗੇ। Punjab ਇਨਵੈਸਟ ਸਮਿਟ ਵੀ ਅੱਗੇ ਪਲਾਨ ਕਰ ਰਹੇ ਆ, ਸਾਰਾ ਕੁਝ ਕਰਾਂਗੇ ਔਰ ਹੋਰ ਵੀ ਅਸੀਂ ਲੈ ਕੇ ਆਵਾਂਗੇ। ਇਹ ਨਹੀਂ ਤੁਸੀਂ ਕਹਿ ਸਕਦੇ ਬਿਲਕੁਲ ਨਹੀਂ ਆਏ, ਪਰ ਅੱਜ ਦੀ ਪੀਸੀ ਲਈ ਮੇਰੇ ਕੋਲ ਪੂਰੀ ਇਨਫੋਰਮੇਸ਼ਨ ਨਹੀਂ ਹੈ, ਮੈਂ ਤੁਹਾਨੂੰ ਦੇ ਦੂੰਗਾ।